Sarabjit Singh khalsa ਨੇ ਵੱਡੇ ਐਲਾਨ ਕੀਤੇ ਨੇ ਸਿੱਖ ਮਜ਼ਹਬ ਵਾਸਤੇ। ਤਿੰਨ ਵੱਡੇ ਐਲਾਨ ਉਹਨਾਂ ਨੇ ਕੀ ਕੀਤੇ ਨੇ ਇੱਥੇ ਜੀ? ਸਰਬਜੀਤ ਸਿੰਘ ਖਾਲਸਾ ਨੇ ਸਹੁੰ ਚੁੱਕਣ ਤੋਂ ਬਾਅਦ ਫਤਿਹ ਕਹਿ ਕੇ ਸਹੁੰ ਚੁੱਕੀ, ਨਾਲੋਂ ਨਾਲ ਉਹਨਾਂ ਨੇ ਵਾਹਿਗੁਰੂ ਦਾ ਨਾਅਰਾ ਲਾਇਆ। ਇੱਥੇ ਸਰਬਜੀਤ ਸਿੰਘ ਖਾਲਸਾ ਸਿੱਖ ਮਜ਼ਹਬ ਵਾਸਤੇ ਕਿਹੜੇ ਵੱਡੇ ਐਲਾਨ ਕਰ ਚੁੱਕੇ ਨੇ, ਜਿਹਨੂੰ ਲੈ ਕੇ ਮੋਦੀ ਵਾਹਵਾ ਹੀ ਪਰੇਸ਼ਾਨ ਨਜ਼ਰ ਆਉਂਦਾ ਪਿਆ? ਅਜੇ ਤੁਹਾਡੇ ਨਾਲ ਇਹ ਵੀਡੀਓ ਸ਼ੇਅਰ ਕਰਾਂਗੇ। ਬਹੁਤ ਇੰਟਰਸਟਿੰਗ ਵੀਡੀਓ, ਵੀਡੀਓ ਤੁਸੀਂ ਆਖਰ ਤੱਕ ਵੇਖਣੀ ਹੈ। ਵੀਡੀਓ ਵੇਖਣ ਤੋਂ ਪਹਿਲਾਂ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਕਰੋ। ਸੋ ਚੱਲਦੇ ਹਾਂ, ਵੇਖਦੇ ਹਾਂ ਵੀਡੀਓ, let's go.
Khalsa Waheguru
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਾਈ ਸਾਹਿਬ, ਸਭ ਤੋਂ ਪਹਿਲਾਂ ਤੁਹਾਨੂੰ ਬਹੁਤ-ਬਹੁਤ ਮੁਬਾਰਕਾਂ। ਇੱਕ ਲੰਬੇ ਸੰਘਰਸ਼ ਤੋਂ ਬਾਅਦ ਜ਼ਿੰਦਗੀ ਦੇ ਵਿੱਚ ਇਹ ਦਿਨ ਦੇਖਣ ਨੂੰ ਮਿਲਿਆ ਕਿ ਲੋਕ ਸਭਾ ਦੀਆਂ ਪੌੜੀਆਂ ਤੁਸੀਂ ਚੜ੍ਹੀਆਂ।
ਹਮ ਬਿਲਕੁਲ।
ਹਾਂਜੀ,
ਕਿਵੇਂ ਦਾ ਤਜਰਬਾ ਰਿਹਾ ਉਹ?
ਬਹੁਤ ਖੈਰ ਇੱਕ ਗੱਲ ਹੈ ਵੀ ਬਹੁਤ ਕੁਝ ਸਿੱਖਣ ਨੂੰ ਮਿਲਿਆ ਹਲੇ ਤੱਕ ਜ਼ਿੰਦਗੀ ਦੇ ਵਿੱਚ। ਬਹੁਤ ਤਜਰਬੇ ਹੋਏ ਆ, ਚੰਗੇ ਵੀ ਹੋਏ, ਮਾੜੇ ਵੀ ਹੋਏ,
ਜੀ
ਹਮ
ਪਰ ਇਹ ਹੈ ਵੀ ਸਿੱਖੇ ਠੋਕਰਾਂ ਖਾ ਕੇ। ਇਹ ਜ਼ਰੂਰ ਹੈ ਬਈ ਜਿਵੇਂ ਕਹਿੰਦੇ ਨਾ, ਬਦਾਮਾਂ ਨਾਲ ਅਕਲ ਨਹੀਂ ਆਉਂਦੀ, ਠੋਕਰਾਂ ਨਾਲ ਹੀ ਆਉਂਦੀ ਹੈ।
ਜੀ
ਉਹ ਕੰਮ ਹੈ ਸਾਡਾ। ਹੁਣ ਅਸੀਂ ਮਤਲਬ ਫਿਰ ਵੀ ਠੋਕਰਾਂ ਖਾ ਕੇ ਅਕਲ ਬਹੁਤ
ਵਧੀਆ ਕਿਹਾ।
ਜੀ।
ਆ ਗਈ।
ਬਾਕੀ ਐਮਪੀਆਂ ਨੇ ਵੀ ਸਹੁੰ ਚੁੱਕੀ, ਪਰ ਕਿਸੇ ਨੇ ਜਾ ਕੇ ਫਤਿਹ ਨਹੀਂ ਬੁਲਾਈ। ਭਾਈ ਸਰਬਜੀਤ ਸਿੰਘ ਖਾਲਸਾ ਜਿਵੇਂ ਹੀ ਪਹੁੰਚਦੇ ਨੇ ਮਾਈਕ ਤੇ, ਫਤਿਹ ਬੁਲਾਉਂਦੇ ਨੇ।
ਹਮ
ਤੇ ਸਿਮਰਨਜੀਤ ਸਿੰਘ ਮਾਨ ਤੋਂ ਬਾਅਦ ਤੁਸੀਂ ਦੂਜੇ ਐਮਪੀ ਹੋ ਜਿਨ੍ਹਾਂ ਨੇ ਕਿਰਪਾਨ ਪਾ ਕੇ ਸਹੁੰ ਚੁੱਕੀ ਹੈ ਪਾਰਲੀਮੈਂਟ 'ਚ।
ਹਮ ਵਧੀਆ,
ਹਾਂਜੀ ਹਾਂ, ਬਹੁਤ
ਮਾਣ ਮਹਿਸੂਸ ਹੁੰਦਾ ਆਪਣੇ ਆਪ ਨੂੰ?
ਕਿਰਪਾਨ ਪਾ ਕੇ।
ਹੁੰਦਾ ਜੀ। ਅਸੀਂ ਸਿੱਖ ਹੈ ਤੇ ਅਸੀਂ ਮਤਲਬ ਦੱਸਣਾ ਹੈ ਵੀ ਅਸੀਂ ਸਿੱਖ ਹਾਂ। ਆਪਾਂ ਤਾਂ ਉਹਦੇ ਵਿੱਚ ਵੀ ਕਿਹਾ ਹੈ, ਨਾਮ ਜਦੋਂ ਲਿਆ ਹੈ, ਸਭ ਨੇ ਆਪਣੇ ਨਾਮ ਲਏ, ਉਹਨੇ ਸ਼੍ਰੀ ਬੋਲੇ, ਉੱਠ ਕੇ ਜਾ ਕੇ ਆਪਣਾ ਨਾਮ ਬੋਲਦੇ ਆ।
ਜੀ।
ਮੈਂ ਕਿਹਾ ਜੀ ਉਹਨੇ ਸ਼੍ਰੀ ਬੋਲਿਆ ਸੀਗਾ ਸਰਦਾਰ ਸਰਬਜੀਤ ਸਿੰਘ ਖਾਲਸਾ।
ਹਮ
ਮਤਲਬ ਆਪਣੀ ਪਹਿਚਾਣ ਦੱਸਣੀ ਜ਼ਰੂਰੀ ਹੈ ਨਾ। ਜੇ ਅਸੀਂ ਆਪਣੀ ਪਹਿਚਾਣ ਹੀ ਨਹੀਂ ਦੱਸਦੇ, ਸਰਕਾਰਾਂ ਤਾਂ ਪਹਿਲਾਂ ਹੀ ਚਾਹੁੰਦੀਆਂ ਵੀ ਆਪਣੀ ਪਹਿਚਾਣ ਨਾ ਦੱਸਣ।
ਬਿਲਕੁਲ।
ਜੀ।
ਹਾਂ,
ਤੇ ਰਵਨੀਤ ਸਿੰਘ ਬਿੱਟੂ ਹੋਣਾ ਨਾਲ ਟਾਕਰਾ ਹੁੰਦਾ ਫਿਰ?
ਇਹ ਤਾਂ ਹਾਰ ਗਿਆ ਮੈਡਮ।
ਨਹੀਂ, ਜਦੋਂ ਤੁਸੀਂ ਦਿੱਲੀ ਜਾਂਦੇ ਹੋ, ਬੇਸ਼ੱਕ ਹਾਰ ਕੇ ਉਹਨਾਂ ਨੂੰ ਮੰਤਰੀ ਬਣਾਤਾ, ਦਿੱਲੀ ਪਹੁੰਚ ਕੇ ਕਦੀ ਟਾਕਰਾ ਹੋਇਆ?
ਨਹੀਂ ਮੈਡਮ, ਹਲੇ ਨਹੀਂ ਹੋਇਆ ਜੀ।
ਇੰਤਜ਼ਾਰ ਆ ਉਸ ਸਮੇਂ ਦਾ?
ਨਹੀਂ, ਇਹਨਾਂ ਨਾਲ ਕੀ ਟੱਕਰ ਹੋਣਾ ਜੀ, ਇਹ ਤਾਂ।
ਕਿਉਂਕਿ ਤੁਸੀਂ ਬੰਦੀ ਸਿੰਘਾਂ ਦਾ ਮੁੱਦਾ ਚੁੱਕਦੇ ਹੋ, ਅਕਸਰ ਹੀ ਇਹ ਮੁੱਦੇ ਨੂੰ ਦਬਾਉਂਦੇ ਰਹੇ ਨੇ। ਮੈਂ ਇਸ ਕਰਕੇ ਇਹ ਸਵਾਲ ਕਰਨਾ ਜ਼ਰੂਰੀ ਸਮਝਿਆ।
ਨਹੀਂ ਮੈਡਮ, ਇਹ ਤਾਂ ਆਪਣਾ ਮੈਨੂੰ ਹਾਲੇ ਤੱਕ ਤਾਂ ਮੈਨੂੰ ਕਦੀ ਨਹੀਂ ਹੋਇਆ ਇਹਦਾ ਇਹਦੇ ਨਾਲ ਮੇਰਾ ਟੱਕਰਾ।
ਜੀ।
ਹੁਣ ਦੇਖੋ ਇਨ ਫਿਊਚਰ ਕੀ ਹੁੰਦਾ,
ਹਮ
ਹਮ ਸਭ ਤੋਂ ਪਹਿਲਾਂ ਜਾ ਕੇ ਹੁਣ ਲੋਕ ਸਭਾ ਦੇ ਵਿੱਚ ਕਿਹੜਾ ਮੁੱਦਾ ਭਾਈ ਸਰਬਜੀਤ ਸਿੰਘ ਖਾਲਸਾ ਹੋਰਾਂ ਦੇ ਵੱਲੋਂ ਚੁੱਕਿਆ ਜਾਏਗਾ?
ਕਿਵੇਂ ਹੈ। ਮੈਡਮ, ਮੇਰੇ ਨਾ ਤਿੰਨ ਮੁੱਦੇ ਹੈ, ਤਿੰਨੇ ਮੇਰੇ ਹੌਟ ਲਿਸਟ ਤੇ ਹੈ।
ਜੀ।
ਤਿੰਨ।
ਤੇ ਇੱਕ ਤਾਂ ਹੈ ਕਿਸਾਨਾਂ ਦਾ ਮੁੱਦਾ, ਐਮ ਐਸ ਪੀ ਦਾ।
ਇੱਕ ਹੈ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਮੁੱਦਾ, ਬਈ ਜਿਹੜਾ ਇਹਦੀ ਬੇਅਦਬੀ ਕਰਦਾ ਹੈ ਮਹਾਰਾਜ ਦੀ, ਉਹਦੀ ਨਾ ਮਤਲਬ ਸਜ਼ਾ ਜਿਹੜੀ ਤਿੰਨ ਸਾਲ ਹੈ ਘੱਟ ਹੈ। ਅਸੀਂ ਸਮਝਦੇ ਹਾਂ ਬਈ ਉਹਨੂੰ ਮਿਨੀਮਮ ਲਾਈਫ ਇੰਪ੍ਰਿਜ਼ਨਮੈਂਟ ਹੋਣੀ ਚਾਹੀਦੀ ਹੈ ਤੇ ਮੈਕਸਿਮਮ ਡੈਥ ਸੈਂਟੈਂਸ ਹੋਣਾ ਚਾਹੀਦਾ ਹੈ। ਤੇ ਤੀਜਾ ਹੈ ਜਿਹੜਾ ਉਹ ਹੈ ਬੰਦੀ ਸਿੰਘ, ਵੀ ਬੰਦੀ ਸਿੰਘਾਂ ਨੂੰ ਰਿਹਾ ਕਰਨਾ ਚਾਹੀਦਾ।
ਵਧੀਆ।
ਹਾਂ
ਬੰਦੀ ਸਿੰਘ।
ਇਹ ਤਿੰਨ ਮੁੱਦੇ ਚੁੱਕੋਗੇ, ਪਰ ਅੰਮ੍ਰਿਤਪਾਲ ਸਿੰਘ ਉਹ ਵੀ ਆਜ਼ਾਦ ਲੜੇ ਸੀਗੇ ਤੇ ਉਹਨਾਂ ਦੀ ਕਮੀ ਮਹਿਸੂਸ ਹੋਈ ਜਦੋਂ ਪਾਰਲੀਮੈਂਟ 'ਚ ਜਾ ਕੇ ਤੁਸੀਂ ਪਹੁੰਚੇ ਤੇ ਤੁਹਾਡੇ ਸਾਥੀ ਮੌਜੂਦ ਨਹੀਂ ਸੀ?
ਹਾਂਜੀ, ਫਰਕ ਤਾਂ ਪੈਂਦਾ ਹੀ ਹੈ ਮੈਡਮ। ਮਤਲਬ ਜਿੱਦਾਂ ਨਾ ਅਸੀਂ ਦੋ ਜਣੇ ਜਣੇ ਹੋਵਾਂਗੇ ਤਾਂ ਕੋਈ ਮਤਲਬ ਬੰਦਾ ਸਲਾਹ ਕਰਦਾ ਹੈ ਨਾ,
ਤਾਕਤ ਵੱਧ ਜਾਂਦੀ ਹੈ,
ਜੀ।
ਕਈ ਤਰ੍ਹਾਂ ਦੀਆਂ, ਤੁਸੀਂ ਵੀ ਸਮਝਦੇ ਹੋ ਵੀ ਬਹੁਤ ਤਰ੍ਹਾਂ ਦੀਆਂ ਗੱਲਾਂ ਹੁੰਦੀਆਂ ਹੈ
ਹੂੰ
ਸਪੋਰਟ ਹੁੰਦੀ ਹੈ।
ਬਈ ਆਪਾਂ ਜਿਹੜੀਆਂ ਇੱਕ ਦੂਜੇ ਨਾਲ ਸਲਾਹ ਕਰ ਸਕਦੇ ਆ। ਹਾਂ,
ਰਵਨੀਤ ਸਿੰਘ ਬਿੱਟੂ ਕਹਿੰਦੇ ਨੇ ਵੀ ਜੇ ਅੰਮ੍ਰਿਤਪਾਲ ਨੂੰ ਲੈ ਕੇ ਉਹਨਾਂ ਦੇ ਮਾਤਾ-ਪਿਤਾ ਮੈਨੂੰ ਮਿਲਣਗੇ, ਮੈਂ ਉਹਨਾਂ ਦੀ ਮਦਦ ਕਰਾਂਗਾ। ਤੁਹਾਨੂੰ ਲੱਗਦਾ ਹੈ ਵੀ ਤੁਹਾਨੂੰ ਵੀ ਮਦਦ ਲੈਣੀ ਚਾਹੀਦੀ ਉਹਨਾਂ ਤੋਂ? ਕਿਉਂਕਿ ਕਿਉਂਕਿ ਤੁਹਾਡੇ ਉਹ ਸਾਥੀ ਨੇ ਅੰਮ੍ਰਿਤਪਾਲ ਸਿੰਘ ਜੀ।
ਮੈਨੂੰ ਕਾਹਦੀ ਲੈਣੀ ਚਾਹੀਦੀ ਹੈ? ਕਿਸ ਤੋਂ ਲੈਣੀ ਚਾਹੀਦੀ ਹੈ? ਬਿੱਟੂ ਤੋਂ?
ਬਿੱਟੂ
ਨਹੀਂ ਨਹੀਂ, ਮੈਂ ਨਹੀਂ ਸਮਝਦਾ ਵੀ ਮੈਨੂੰ ਉਹਦੀ ਲੋੜ ਹੈ। ਮੈਂ ਆਪਣੇ ਬਿਹਾਫ ਤੇ ਮੈਂ ਸਪੀਕਰ ਨਾਲ ਗੱਲ ਕਰੂੰਗਾ ਹੁਣ ਮੈਂ ਜਾ ਕੇ, ਫਿਰ ਸਪੀਕਰ ਤੋਂ ਟਾਈਮ ਲੈ ਕੇ ਤੇ ਮੈਂ ਅੰਮ੍ਰਿਤਪਾਲ ਬਾਈ ਦੇ ਘਰਦਿਆਂ ਨੂੰ ਬੁਲਾਵਾਂਗੇ ਅਸੀਂ ਪਾਰਲੀਮੈਂਟ ਦੇ ਵਿੱਚ।
ਜੀ।
ਮੈਂ ਸਪੀਕਰ ਨਾਲ ਮੀਟਿੰਗ ਕਰਵਾਉਂਗਾ ਉਹਨਾਂ ਦੀ।
ਹਮ ਵਧੀਆ। ਹਮ
ਤੇ ਬਈ ਪਹਿਲਾਂ ਤਾਂ ਸਭ ਤੋਂ ਪਹਿਲੀ ਗੱਲ ਤਾਂ ਇਹ ਆ ਵੀ ਉਹਨੂੰ ਸਹੁੰ ਚੁਕਾਉਣੀ ਚਾਹੀਦੀ ਹੈ।
ਜੀ।
ਦੇਖੋ, ਹਾਰੇ ਹੋਏ ਨੂੰ ਮੰਤਰੀ ਬਣਾ ਕੇ ਸਹੁੰ ਚੁਕਾਤੀ, ਜਿੱਤੇ ਹੋਏ ਨੂੰ ਹਾਲੇ ਤੱਕ ਸਹੁੰ ਨਹੀਂ ਚੁਕਾਈ। ਤੇ ਆਉਣਾ ਵੈਸੇ ਤਾਂ ਮੈਨੂੰ ਬਹੁਤ ਐਕਸਪੈਕਟੇਸ਼ਨ ਸੀਗੀਆਂ ਵੀ ਉਹ ਆਊਗਾ, ਮਿਲੂੰਗਾ ਮੈਂ, ਹਨਾ, ਬਹੁਤ ਫਰਕ ਹੋ ਜਾਂਦਾ ਗੱਲ ਦਾ, ਪਰ ਨਹੀਂ, ਉਹ ਉਹਨੂੰ ਲੈ ਕੇ ਨਹੀਂ ਆਉਂਦਾ। ਤੇ ਹੁਣ ਕੋਈ ਨਹੀਂ, ਦੇਖਦੇ ਆ ਜੀ, ਮੈਂ ਉਹਨਾਂ ਨੂੰ ਬੁਲਾਉਂਗਾ। ਫਿਰ ਮੈਂ ਕੀਤੀ ਸੀ ਗੱਲ ਵੈਸੇ, ਮੈਂ ਨਹੀਂ ਉੱਥੇ ਪਾਰਲੀਮੈਂਟ ਦੇ ਵਿੱਚ ਕੀਤੀ ਸੀ ਪੇਰੈਂਟਸ ਨੂੰ ਮਿਲਾਉਣ ਵਾਸਤੇ।
ਕੀ ਗੱਲਬਾਤ ਹੋਈ ਸੀ? ਜੀ। ਹੂੰ
ਉਹ ਕਹਿੰਦੇ ਜੀ ਪਹਿਲਾਂ ਤਾਂ ਤੁਸੀਂ ਜਿਹੜਾ ਇਹ ਹੈਗਾ ਇਹ ਆਪਣਾ ਸਪੀਕਰ, ਇਹਦਾ ਜਿਹੜਾ ਪ੍ਰਾਈਵੇਟ ਸੈਕਟਰੀ ਆ, ਤੁਸੀਂ ਉਹਨੂੰ ਮਿਲੋ। ਉਹ ਮਿਲੋਗੇ ਤਾਂ ਫਿਰ ਉਹ ਤੁਹਾਨੂੰ ਟਾਈਮ ਦੇਵੇਗਾ, ਟਾਈਮ ਦੇਵੇਗਾ।
ਜੀ।
ਉਹ ਟਾਈਮ ਫਿਰ ਤੁਸੀਂ ਉਹਦੇ ਘਰਦਿਆਂ ਨੂੰ ਬੁਲਾਓਗੇ, ਅੰਮ੍ਰਿਤਪਾਲ ਦਿਆਂ ਨੂੰ, ਫਿਰ ਉਸ ਦਿਨ ਬੁਲਾਉਂਗੇ, ਫਿਰ ਉਹ ਪਾਸ ਬਣਾ ਕੇ, ਖੁਦ ਹੀ ਪਾਸ ਬਣਾ ਕੇ ਦਊਗਾ, ਫਿਰ ਤੁਸੀਂ ਮਿਲ ਸਕਦੇ ਹੋ ਉਹਨੂੰ।
ਹਮ
ਅਸੀਂ ਚਾਹੁੰਦੇ ਹਾਂ ਵੀ ਉਹਦੇ ਨਾਲ ਵੀ ਗੱਲ ਕੀਤੀ ਜਾਏ ਜੀ, ਵੀ ਜਿੱਤਿਆ ਹੋਇਆ ਐਮਪੀ ਹੈ ਤੇ ਉਹਨੂੰ ਨਹੀਂ ਲਿਆਂਦਾ ਜਾ ਰਿਹਾ, ਵੀ ਇਹਦੇ ਬਾਰੇ ਗੱਲ ਕਰਾਂਗੇ।
ਜੀ।
ਵਧੀਆ।
ਇੱਕ ਚੀਜ਼ ਕਲੀਅਰ ਕਰੋ, ਜਿਸ ਟਾਈਮ ਤੁਸੀਂ ਚੋਣ ਪ੍ਰਚਾਰ ਕਰ ਰਹੇ ਸੀਗੇ, ਲੋਕਾਂ ਦਾ ਬਹੁਤ ਵੱਡਾ ਹਜੂਮ ਤੁਹਾਡੇ ਹੱਕ ਦੇ ਵਿੱਚ ਸੀ, ਲੱਗਦਾ ਸੀ ਵੀ ਤੁਸੀਂ ਜਿੱਤ ਜਾਓ?
ਹਾਂਜੀ ਹਾਂ ਮੈਡਮ, ਅਖੀਰਲੇ ਪੱਚੀ ਛੱਬੀ ਸਤਾਈ ਤਰੀਕ ਤੋਂ ਤਾਂ ਸਾਨੂੰ ਹੋ ਗਿਆ ਸੀ ਵੀ ਹੁਣ ਨਹੀਂ ਆ।
ਹੂੰ
ਇਹ ਤਾਂ ਨਾ ਮੈਡਮ ਸਾਨੂੰ ਸ਼ੁਰੂ ਤੋਂ ਸੀਗੀ ਇੱਕ ਗੱਲ, ਸਾਨੂੰ ਇਹ ਸੀ ਵੀ ਜੇ ਪਿੰਡਾਂ ਦੇ ਵਿੱਚ ਲੋਕਾਂ ਦੇ ਵਿੱਚ ਇਹ ਗੱਲ ਚੱਲ ਪਈ ਨਾ ਵੀ ਮੁਕਾਬਲਾ ਸਰਬਜੀਤ ਸਿੰਘ ਖਾਲਸਾ ਤੇ ਕਰਮਜੀਤ ਅਨਮੋਲ ਦਾ ਹੈ।
ਜੀ।
ਜੇ ਕੰਪੀਟੀਸ਼ਨ ਦੇ ਵਿੱਚ ਅਸੀਂ ਦੋ ਆ ਗਏ, ਫਿਰ ਅਸੀਂ ਹਾਰਦੇ ਨਹੀਂ ਹੈ, ਡੈਫੀਨੇਟ ਹੈ।
ਅੱਛਾ।
ਕਿਉਂਕਿ ਮੈਡਮ ਇਹਦੇ ਵਿੱਚ ਨਾ ਕਈ ਜਿੱਦਾਂ ਹੁਣ ਬਾਦਲ ਦਲ ਦੇ ਸੀ, ਕਾਂਗਰਸ ਦੇ ਸੀ, ਹੈ ਤਾਂ ਵਿੱਚ ਸਿੱਖ ਬਹੁਤ ਹੈ ਨਾ, ਸਿੱਖ ਮਾਈਂਡਡ ਲੋਕ। ਮੈਨੂੰ ਇਹ ਸੀ ਵੀ ਜਿਹੜੇ ਕੱਟੜ ਕਾਂਗਰਸੀ ਹੈ, ਕੱਟੜ ਬਾਦਲ ਵਾਲੇ ਹੈ, ਅਰੇ ਹੋਰ ਹੈ, ਉਹਨਾਂ ਨੇ ਜਦੋਂ ਦੇਖਣਾ ਨਾ ਯਾਰ ਵੀ ਸਾਡਾ ਤਾਂ ਕੈਂਡੀਡੇਟ ਹਾਰ ਗਿਆ, ਬਈ ਇਹਨੂੰ ਵੋਟ ਪਾ ਕੇ ਤਾਂ ਕੋਈ ਫਾਇਦਾ ਨਹੀਂ ਹੋਣਾ।
ਹੂੰ ਵੈ ਵਧੀਆ।
ਬਈ ਜਿਹੜੇ ਸਿੱਖ ਨੂੰ ਦਰਬਾਰ ਸਾਹਿਬ ਨੂੰ ਮੰਨਦੇ ਆ ਹਨਾ, ਬਈ ਇਹ ਮੰਨਦੇ ਆ ਵੀ ਜਿਹੜੇ ਬਈ ਸਾਡੇ ਫਾਦਰ ਸਾਹਿਬ ਨੇ ਜੋ ਕੀਤਾ ਠੀਕ ਕੀਤਾ, ਬਈ ਉਹ ਫਿਰ ਆਪਣੀ ਪਾਰਟੀ ਤੋਂ ਉੱਠ ਕੇ ਸਾਨੂੰ ਵੋਟ ਜ਼ਰੂਰ ਪਾਉਣਗੇ, ਕਿਉਂਕਿ ਉਹਨਾਂ ਨੂੰ ਪਤਾ ਹੈ ਨਾ ਵੀ ਜਿੱਦਾਂ ਹੁਣ ਸਾਡਾ ਹੁਣ ਮੈਨੂੰ ਹੋਵੇ ਯਾਰ ਵੀ ਮੇਰਾ ਬੰਦਾ ਤਾਂ ਹਾਰ ਹੀ ਗਿਆ, ਵੀ ਮੈਂ ਯਾਰ ਇਹਨੂੰ ਵੋਟ ਕਿਉਂ ਪਾਉਣੀ, ਵੀ ਮੈਂ ਸਰਬਜੀਤ ਨੂੰ ਪਾਵਾਂ, ਨਾਲੇ ਮੇਰੀ ਪੰਥ ਦੇ ਲੇਖੇ ਲੱਗੂਗੀ ਵੋਟ, ਵੀ ਜਿਤਾਉਣ 'ਚ ਸਾਡੀ ਵੀ ਹਿੱਸੇਦਾਰੀ
ਜੀ ਜੀ
ਵਧੀਆ ਕਿਹਾ।
ਹੋਏਗੀ ਹਨਾ। ਫਿਰ ਉਵੇਂ ਮੈਨੂੰ ਬਹੁਤ ਉਮੀਦ ਸੀ ਵੀ ਫਿਰ ਨਹੀਂ ਅਸੀਂ ਹਾਰਦੇ, ਤੇ ਹੋਇਆ ਵੀ ਉਵੇਂ।
ਜਿਸ ਟਾਈਮ ਨਤੀਜੇ ਆਉਣੇ ਸ਼ੁਰੂ ਹੋਏ, ਪਹਿਲੇ ਪੜਾਅ ਤੋਂ ਲੈ ਕੇ ਤੁਸੀਂ ਚੌਥੇ ਪੜਾਅ ਤੱਕ ਮੈਨੂੰ ਲੱਗਦਾ ਵੀ ਮਾਰਜਨ ਦੇ ਵਿੱਚ ਰਹੇ ਹੋ, ਪਹਿਲੇ ਨੰਬਰ ਤੇ ਰਹੇ ਹੋ।
ਹਾਂਜੀ, ਪਹਿਲਾਂ ਬਸ ਮੈਡਮ ਜਦੋਂ ਅਸੀਂ ਕਾਊਂਟਿੰਗ ਸ਼ੁਰੂ ਹੋਈ ਹੈ, ਉਦੋਂ ਇੱਕ ਵਾਰੀ
ਹੂੰ
ਹਾਂ
ਪਹਿਲੇ ਰਾਊਂਡ ਦੇ ਵਿੱਚ ਇੱਕ ਵਾਰੀ ਉਹਦੀ ਤਿੰਨ ਹਜ਼ਾਰ ਦੀ ਲੀਡ ਆਈ ਹੈ, ਫਿਰ ਉਸ ਤੋਂ
ਜੀ।
ਤਿੰਨ ਹਜ਼ਾਰ ਦੀ।
ਬਾਅਦ ਨਹੀਂ ਆਈ। ਉਹ ਉਸ ਤੋਂ ਸਾਡੇ ਤੋਂ ਜਾਣ ਤੋਂ ਪਹਿਲਾਂ ਹੀ ਆ ਗਈ ਸੀ। ਜਦੋਂ ਅਸੀਂ ਗਏ ਹੈ, ਕਹਿੰਦੇ ਹੁਣ ਆਪਣੀ ਲੀਡ ਹੈ, ਵੀ ਪਹਿਲਾਂ ਇਹਦੀ ਤਿੰਨ ਹਜ਼ਾਰ ਦੀ ਲੀਡ ਆ ਗਈ ਸੀ, ਪਰ ਫਿਰ ਜਦੋਂ ਉਸ ਤੋਂ ਬਾਅਦ ਇੱਕੇ ਵਾਰੀ ਆਈ ਹੈ, ਮੁੜ ਕੇ ਉਹਦੀ ਲੀਡ ਨਹੀਂ ਆਈ। ਫਿਰ ਸਾਰਾ ਅਸੀਂ ਜਿਹੜਾ
ਹੂੰ ਬਿਲਕੁਲ, ਉਸ ਟਾਈਮ ਉਸ ਤੋਂ ਬਾਅਦ ਸਰਬਜੀਤ ਸਿੰਘ ਖਾਲਸਾ ਨੇ ਕਿਸੇ ਨੂੰ ਨੇੜੇ ਨਹੀਂ ਲੱਗਣ ਦਿੱਤਾ।
ਨਹੀਂ ਲੱਗਣ ਦਿੱਤਾ ਜੀ,
ਹੂੰ
ਤੇ ਜੀ
ਮਹਾਰਾਜ ਨੇ ਨਹੀਂ ਨੇੜੇ ਲੱਗਣ ਦਿੱਤਾ
ਬਹੁਤ ਵਧੀਆ,
ਜਦੋਂ ਚਲੋ ਸਾਰੇ ਰਾਊਂਡ ਕਲੀਅਰ ਹੋ ਗਏ, ਮੋਹਰ ਲੱਗ ਗਈ ਵੀ ਸਰਬਜੀਤ ਸਿੰਘ ਖਾਲਸਾ ਨੂੰ ਐਮਪੀ ਚੁਣ ਲਿਆ ਫਰੀਦਕੋਟ ਦੇ ਹਲਕੇ ਲੋਕਾਂ ਨੇ, ਤੇ ਉਸ ਟਾਈਮ ਆਪਣੇ ਫਾਦਰ ਸਾਹਿਬ ਦੀ ਯਾਦ ਆਈ ਸੀ?
ਮੇਰੇ ਕਿਸੇ। ਹਾਂਜੀ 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 ਬਿਲਕੁਲ ਜੀ, ਜੋ ਵੀ ਹੈ ਮੈਂ ਉਹਨਾਂ ਕਰਕੇ ਹੀ ਹੈ।
ਹੂੰ
ਦੇਖੋ, ਮੇਰੀ ਇੰਡੀਵਿਜੂਅਲ ਤਾਂ ਕੋਈ ਪਰਸਨੈਲਿਟੀ ਹੈ ਨਹੀਂ, ਹੈ ਨਾ, ਕੋਈ ਮਤਲਬ ਕੋਈ ਮੇਰੀ ਜਿਹਨੂੰ ਕਹੀਦਾ ਹੈ ਬਈ ਪਹਿਚਾਣ ਨਹੀਂ ਹੈ, ਕਿਉਂਕਿ ਸਰਬਜੀਤ ਸਿੰਘ ਤਾਂ ਬਹੁਤ ਘੁੰਮਦੇ ਆ, ਤੇ ਜੋ ਮੈਨੂੰ ਜੇ ਦੁਨੀਆ ਜਾਣਦੀ ਹੈ ਤਾਂ ਮੇਰੇ ਫਾਦਰ ਸਾਹਿਬ ਕਰਕੇ ਹੀ ਆ ਵੀ ਇਹ ਸ਼ਹੀਦ ਬੇਅੰਤ ਸਿੰਘ ਦਾ
ਬਹੁਤ ਵਧੀਆ। ਪਹਿਚਾਨ ਆਪ ਨਹੀਂ ਬਣਾਈ।
ਜੀ
ਬੇਟਾ ਹੈ। ਸਰਬਜੀਤ ਸਿੰਘ ਬਹੁਤ ਹੈ ਦੁਨੀਆ 'ਚ, ਕਿਸੇ ਦੇ ਮਗਰ ਕੀ ਲੱਗਦਾ, ਕਿਸੇ ਦੇ ਮਗਰ ਸਨ ਆਫ ਕੀ ਲੱਗਦਾ, ਪਰ ਮੇਰੇ ਨਾਂ ਦੇ ਮਗਰ ਸ਼ਹੀਦ ਭਾਈ ਬੇਅੰਤ ਸਿੰਘ ਲੱਗਦਾ ਹੈ ਨਾ, ਫਿਰ ਗੱਲ ਵੱਖਰੀ ਹੋ ਜਾਂਦੀ ਹੈ।
ਹੂੰ ਹੂੰ
ਫਿਰ ਉਸ ਟਾਈਮ ਇਹ ਅਹਿਸਾਸ ਹੋਇਆ ਸੀ ਵੀ ਕੌਮ ਨੇ ਜੋ ਤੁਹਾਡੇ ਪਿਤਾ ਨੂੰ ਪਿਤਾ ਨੇ ਕੁਰਬਾਨੀ ਦਿੱਤੀ ਸੀ, ਉਹ ਕੁਰਬਾਨੀ ਨੂੰ ਲੇਖੇ ਲਾਤਾ?
ਵਧੀਆ,
ਹਾਂਜੀ ਹਾਂਜੀ ਬਿਲਕੁਲ ਜੀ, ਬਹੁਤ ਮਾਣ ਵੀ ਮਹਿਸੂਸ ਹੋਇਆ ਮੈਨੂੰ। ਮੈਨੂੰ ਫਿਰ ਇੱਕ ਗੱਲ ਦਾ ਮਾਣ ਬਹੁਤ ਮਹਿਸੂਸ ਹੁੰਦਾ ਸੀ ਯਾਰ ਵੀ ਚਾਲੀ ਸਾਲ ਹੋ ਗਏ ਬਦਲਾ ਲਏ ਨੂੰ, ਬਈ ਜਦੋਂ ਹੁਣ ਪਾਰਲੀਮੈਂਟ ਦੇ ਵਿੱਚ ਜਾਊਂਗਾ, ਬਈ ਜਿੰਨੀਆਂ ਵੀ ਪੋਲੀਟੀਕਲ ਪਾਰਟੀਆਂ ਦੇ ਲੀਡਰ ਹੈ, ਤੇ ਅਸੀਂ ਵੀ ਫਿਰ ਸਿਰ ਉੱਚਾ ਕਰਕੇ ਹੀ ਜਾਵਾਂਗੇ, ਬਈ ਮਾਣ ਹੈ ਵੀ ਚਾਲੀ ਸਾਲ ਬਾਅਦ ਵੀ ਕੌਮ ਨੇ ਉਹਦੇ ਪੁੱਤ ਨੂੰ ਜਿਤਾਇਆ ਜਿਹਨੇ ਦਰਬਾਰ ਸਾਹਿਬ ਦਾ ਬਦਲਾ ਲਿੱਤਾ ਸੀ।
ਬਿਲਕੁਲ ਜੀ।
ਨੋ ਡਾਊਟ।
ਬਹੁਤ ਮੈਡਮ ਇਹ ਨਾ ਤੁਸੀਂ ਮਤਲਬ ਇਹ ਨਾ ਇਹ ਗੱਲ ਇਹ ਦਰਸਾਉਂਦੀ ਆ ਵੀ ਜੋ ਸਾਡੇ ਫਾਦਰ ਸਾਹਿਬ ਨੇ ਕੀਤਾ ਸੀ, ਉਹ ਠੀਕ ਕੀਤਾ ਸੀ।
ਹੂੰ ਬਿਲਕੁਲ।
ਅੱਜ ਵੀ ਮਤਲਬ ਜਿੱਦਾਂ ਹੁਣ ਮੈਡਮ ਮੈਨੂੰ ਚਾਲੀ ਸਾਲ ਬਾਅਦ ਵੀ ਕੌਮ ਨੇ ਜਿਤਾਇਆ, ਤਾਂ ਦਿਸ ਮੀਨਸ ਕਿ ਉਹਨਾਂ ਨੇ ਜੋ ਕੀਤਾ ਠੀਕ ਕੀਤਾ, ਹੈ ਨਾ?
ਹਮ ਬਹੁਤ ਵੱਡੀ।
ਬਹੁਤ ਵੱਡੀ ਗੱਲ ਹੈ ਮੈਡਮ, ਚਾਲੀ ਸਾਲ ਬਾਅਦ ਤਾਂ ਲੋਕ ਭੁੱਲ ਜਾਂਦੇ ਆ, ਇੱਕ ਜਨਰੇਸ਼ਨ ਗੈਪ ਪੈ ਜਾਂਦਾ, ਇੱਕ ਇੱਕ ਕੀ ਡੇਢ ਜਨਰੇਸ਼ਨ ਗੈਪ ਹੀ ਪੈ ਜਾਂਦਾ।
ਬਿਲਕੁਲ ਜੀ।
ਮੈਂ ਸਮਝਦਾ ਵੀ ਪੱਚੀ ਤੀਹ ਸਾਲ ਦੀ ਇੱਕ ਜਨਰੇਸ਼ਨ ਗੈਪ ਹੁੰਦਾ ਹੈ, ਤੇ ਮਤਲਬ ਫਿਰ ਵੀ ਲੋਕਾਂ ਨੇ ਜਿਤਾਇਆ, ਮੈਂ ਬਹੁਤ ਪ੍ਰਾਊਡ ਫੀਲ ਕਰਦਾ।
ਹੂੰ ਹੂੰ ਤੇ ਇਸ ਤੋਂ ਪਹਿਲਾਂ ਜੇ ਆਪਾਂ ਗੱਲ ਕਰੀਏ, ਤੁਸੀਂ ਇਸ ਪਹਿਲਾਂ ਵੀ ਬਹੁਤ ਸਾਰੀਆਂ ਚੋਣਾਂ ਹੋਈਆਂ ਨੇ, ਉਸ ਟਾਈਮ
ਹਮ ਪ੍ਰਾਊਡ ਤੇ ਹੋਏਗਾ।
ਹਾਂਜੀ।
Sarabjit Singh khalsa ਮੈਦਾਨ 'ਚ ਕਿਉਂ ਨਹੀਂ ਆਏ ਹੈਗੇ? ਇੱਕਦਮ ਉਹਨਾਂ ਦਾ ਤੁਹਾਡਾ ਮਨ ਕਿਵੇਂ ਬਣ ਜਾਂਦਾ ਵੀ ਮੈਂ ਹੂੰ ਉਸ ਟਾਈਮ ਲੋਕਾਂ ਨੇ ਨਹੀਂ ਜਿਤਾਇਆ।
ਨਹੀਂ ਮੈਡਮ, ਮੈਂ ਪਹਿਲਾਂ ਲੜੀਆਂ ਇਹ ਚੋਣਾਂ ਚਾਰ ਚ, ਸੱਤ ਚ। ਇਸ ਵਾਰ ਵੀ ਮੈਡਮ ਮੈਂ ਜੋ ਲੜਿਆ ਨਾ, ਇੰਡੀਪੈਂਡੈਂਟ ਲੜਿਆ ਇਸ ਵਾਰੀ, ਤੇ ਮੈਨੂੰ ਲੋਕਾਂ ਨੇ ਬਹੁਤ ਕਿਹਾ ਇਸ ਵਾਰੀ, ਕਹਿੰਦੇ ਬਾਈ ਜੀ ਬਈ ਇਹ ਤਾਂ ਕਈ ਥਾਂ ਤੇ ਕਿਹਾ, ਕਈ ਬੰਦਿਆਂ ਨੇ ਜਿਹੜੇ ਮੇਰੇ ਮੋਹਰੀ ਸੀ, ਜਿਹੜੇ ਮੇਰੀ ਮਤਲਬ ਜ਼ਿਲ੍ਹੇ ਦੀ ਕੰਪੇਨ ਸਾਂਭਦੇ ਸੀ, ਉਹਨਾਂ ਨੇ ਵੀ ਮੈਨੂੰ ਕਿਹਾ, ਕਹਿੰਦੇ ਜੀ ਇਹ ਤਾਂ ਬਾਈ ਜੀ ਤੁਸੀਂ ਆਈ ਇੰਡੀਪੈਂਡੈਂਟ ਗਏ, ਜੇ ਤੁਸੀਂ ਕਿਸੇ ਪਾਰਟੀ ਵੱਲੋਂ ਖੜੇ ਹੁੰਦੇ ਸੀ ਅਸੀਂ ਨਹੀਂ ਤੁਹਾਡੇ ਨਾਲ ਤੁਰਨਾ ਸੀ।
ਹੂੰ ਹੂੰ ਜੀ। ਹੂੰ
ਮਤਲਬ ਮੇਰੇ ਮੂੰਹ ਤੇ ਹੀ ਕਹੀ ਹੈ ਗੱਲ ਬਈ, ਕਹਿੰਦਾ ਵੀ ਐਕਚੁਅਲੀ ਨਾ ਜਿਹੜੀ ਪੋਲੀਟੀਕਲ ਪਾਰਟੀਆਂ ਦੀ ਗੱਲ ਹੈ ਹੋਰ, ਹਨਾ, ਤੇ ਜਿਹੜੇ ਸਾਡੇ ਇਕੱਲੇ ਮੈਂ ਫਾਦਰ ਸਾਹਿਬ ਦੇ ਨਾਮ ਤੇ ਲੜਿਆ ਇਹ ਗੱਲ, ਉਹਦੀ ਲੋਕਾਂ 'ਚ ਡਿਫਰੈਂਟ ਗੱਲ ਕਹੀ ਹੈ, ਨਹੀਂ ਯਾਰ ਇਹ ਸ਼ਹੀਦ ਬੇਅੰਤ ਸਿੰਘ ਦਾ ਮੁੰਡਾ ਹੈ।
ਜੀ। ਇੱਕ ਚੀਜ਼
ਨਹੀਂ ਤਾਂ ਗੱਲ ਹੋ ਜਾਂਦੀ ਆ ਯਾਰ ਸ਼ਹੀਦ ਬੇਅੰਤ ਸਿੰਘ ਦਾ ਮੁੰਡਾ ਹੈ, ਬਾਦਲਾਂ ਦਾ ਕੈਂਡੀਡੇਟ ਹੈ, ਮਾਨ ਦਾ ਕੈਂਡੀਡੇਟ ਹੈ, ਝਾੜੂ ਦਾ ਕੈਂਡੀਡੇਟ ਹੈ, ਉਹਨਾਂ ਦਾ ਕਿੱਥੇ ਗੱਲ ਆ ਗਈ, ਸ਼ਹੀਦ ਬੇਅੰਤ ਸਿੰਘ ਦਾ ਮੁੰਡਾ ਇੰਡੀਪੈਂਡੈਂਟ ਹੈ, ਆਪਣੇ ਬਾਪੂ ਦੇ ਨਾਂ ਤੇ ਚੋਣ ਲੜਦਾ ਹੈ,
ਹਮ
ਜੀ,
ਫਿਰ ਉਹ ਗੱਲ ਬਹੁਤ ਫਰਕ ਪੈ ਜਾਂਦਾ।
ਬੜਾ ਸਾਦਾ ਜਿਹਾ ਤੁਹਾਡਾ ਜੀਵਨ ਹੈ, ਹੈਨਾ? ਤੇ ਇਹ ਸਭ ਦੇ ਵਿੱਚ ਖਰਚਾ ਕਿਵੇਂ ਮੈਨੇਜ ਕੀਤਾ?
ਹਾਂ
ਕਿਉਂਕਿ ਕੋਈ ਬੰਦਾ ਜਦੋਂ ਚੋਣ ਲੜਦਾ ਹੈ ਨਾ ਤੇ ਖਰਚਾ ਬਹੁਤ ਹੋ ਜਾਂਦਾ ਹੈ।
ਹਮ ਬਿਲਕੁਲ।
ਇੱਕ ਇੰਟਰਵਿਊ 'ਚ ਤੁਹਾਡੀ ਮਿਸਿਸ ਬਾਰੇ ਸੁਣਿਆ ਸੀ, ਉਹ ਕਹਿੰਦੇ ਸੀ ਮੈਂ ਆਪਣੀ ਚੂੜੀਆਂ ਵੇਚੀਆਂ ਸੀਗੀਆਂ। ਉਹ ਕਿੱਸਾ ਸਾਂਝਾ।
ਮੈਡਮ ਮੈਂ ਨਾ ਜਦੋਂ ਮੈਂ ਨਾ ਬਾਈ ਜੀ ਐ ਮੇਰੇ ਗੁਰਸੇਵਕ ਸਿੰਘ ਜਵਾਰ ਕੇ, ਤੇ ਉਹਨਾਂ ਦੋ ਮਹੀਨੇ ਪਹਿਲਾਂ ਇਲੈਕਸ਼ਨ ਦੀ VOTING ਦੀ ਡੇਟ ਤੋਂ ਦੋ ਮਹੀਨੇ ਪਹਿਲਾਂ ਤੋਂ ਮੇਰੇ ਮਗਰ ਪੈ ਗਏ, ਬਈ ਤੂੰ ਲੜ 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 ਚੋਣ।
ਹੂੰ
ਮੈਂ ਨਾ ਇਹਨਾਂ ਨੂੰ ਟਾਲੀ ਗਿਆ, ਮੈਂ ਇਹਨਾਂ ਨੂੰ ਕਹਿ ਦਿਆ ਕਰਾਂ ਮੈਂ ਕੱਲ੍ਹ ਆ ਗਿਆ, ਮੈਂ ਪਰਸੋਂ ਆ ਗਿਆ, ਮੈਂ ਬਾਈ ਜੀ ਦੋ ਦਿਨ ਹੋਰ ਦੇ ਦਿਓ, ਮੈਂ ਆ ਗਿਆ, ਮੈਂ ਮਹੀਨਾ ਕੱਢਤਾ। ਫਿਰ ਇਹ ਬਾਈ ਹਟੇ ਨਹੀਂ, ਕਹਿੰਦੇ ਬਾਈ ਜੀ ਦੇ ਲੈ ਹੁਣ ਇੱਕ ਮਹੀਨਾ ਰਹਿ ਗਿਆ। ਫਿਰ ਗੁੱਸੇ ਹੋ ਗਏ, ਕਹਿੰਦੇ ਦੇਖ ਜੇ ਆਣਾ ਆ ਜਾ, ਫਿਰ ਨਹੀਂ ਤਾਂ ਫਿਰ ਆਪਣੀ ਵੀ ਸਤਿ ਸ੍ਰੀ ਅਕਾਲ ਹੈ, ਵੀ ਤੂੰ ਬਈ ਮੇਰੀ ਗੱਲ ਨਹੀਂ ਮੰਨਦਾ, ਬਈ ਸਿਆਸੀ ਸਮੀਕਰਨ ਇਸ ਵਾਰੀ।
ਓਕੇ ਜੀ, ਇਹ ਵੀਡੀਓ ਤੁਸੀਂ ਵੇਖੀ ਹੈ, Sarabjit Singh khalsa ਨੇ ਸਹੁੰ ਚੁੱਕੀ, ਅ ਕਿਰਪਾਨ ਪਾ ਕੇ ਨਾਲ ਫਤਿਹ ਦਾ ਨਾਰਾ ਲਾਇਆ।
ਇਹ ਕੰਮ ਅੱਜ ਤੱਕ ਪਾਰਲੀਮੈਂਟ ਵਿੱਚ ਨਹੀਂ ਹੋਇਆ ਤੇ ਉਹ ਕੰਮ ਕੀਤਾ ਗਿਆ ਸਰਬਜੀਤ ਸਿੰਘ ਖਾਲਸਾ ਨੇ। ਭਾਈ ਸਰਬਜੀਤ ਸਿੰਘ ਖਾਲਸਾ ਅਤੇ ਸਿੱਖਾਂ ਵਾਸਤੇ, ਸਿੱਖੀ ਮਜ਼ਹਬ ਵਾਸਤੇ ਬਹੁਤ ਅਹਿਮ ਕਿਸਮ ਦੇ ਕੰਮ ਕਰਨ ਜਾਣ ਲੱਗੇ ਨੇ। ਤੇ ਇੱਥੇ ਇਹਨਾਂ ਨੇ ਜਨ ਦੱਸਿਆ ਕਿ ਤਿੰਨ ਜਿਹੜੇ ਕੰਮ ਨੇ ਇਹ ਕਰਨਗੇ ਹੁਣ, ਤੇ ਇਹਨਾਂ ਦਾ ਇਹਨਾਂ ਦੀ ਜਿਹੜੀ ਸਟ੍ਰੈਟਜੀ ਹੈ ਉਹ ਲੈ ਕੇ ਕਾਫੀ ਜ਼ਿਆਦਾ ਇਹ ਸਟ੍ਰੇਟ ਫਾਰਵਰਡ ਨੇ ਕਿ ਅਸੀਂ ਇਹ ਕੰਮ ਕਰਨਾ ਹੈ ਤੇ ਕਰਨਾ ਹੈ। ਸਿੱਖਾਂ ਨੂੰ ਅਸੀਂ ਸਿੱਖਾਂ ਦੀ ਖਿਦਮਤ ਕਰਨੀ ਹੈ, ਸਿੱਖ ਮਜ਼ਹਬ ਨੂੰ ਅਸੀਂ ਪ੍ਰੋਟੈਕਟ ਕਰਨਾ ਹੈ। ਜਿਹੜੇ ਸਿੱਖਾਂ ਨੂੰ ਬਹੁਤ ਸਾਰੀਆਂ ਜਗ੍ਹਾ ਤੇ ਨਾਇਨਸਾਫੀ ਫੇਸ ਕਰਨੀ ਪੈਂਦੀ ਹੈ, ਉਹਨਾਂ ਦੇ ਨਾਲ ਉਹ ਨਾਇਨਸਾਫੀ ਨਹੀਂ ਹੋਣੀ ਚਾਹੀਦੀ। ਬਹੁਤ ਵਧੀਆ ਗੁਫ਼ਤਗੂ, ਬਹੁਤ ਚੰਗੀਆਂ ਗੱਲਾਂ ਕੀਤੀਆਂ ਇਹਨਾਂ ਨੇ। ਤੁਸੀਂ ਕੀ ਕਹੋਗੇ ਇਹਦੇ ਬਾਰੇ? ਤੁਹਾਡਾ ਕੀ ਕਹਿਣਾ? ਜੋ ਵੀ ਕਹਿਣਾ ਚਾਹੁੰਦੇ ਹੋ ਦੱਸੋ ਕਮੈਂਟ ਸੈਕਸ਼ਨ 'ਚ। ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰੋ, ਸਾਡੇ ਚੈਨਲ ਸਬਸਕ੍ਰਾਈਬ ਕਰੋ। ਤੁਹਾਡੇ ਨਾਲ ਮੁਲਾਕਾਤ ਹੁੰਦੀ ਹੈ, ਸੋ ਚੱਲਦੇ ਹਾਂ, ਵੇਖਦੇ ਹਾਂ ਵੀਡੀਓ। ਤੁਹਾਡੇ ਨਾਲ ਫਿਰ ਤੋਂ ਮੁਲਾਕਾਤ ਹੁੰਦੀ ਹੈ। ਸਤਿ ਸ਼੍ਰੀ ਅਕਾਲ ਜੀ।